ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲ ਕਰਾਂਗੇ, ਕਿਸਾਨ ਵੀਰਾਂ ਦੇ ਸਵਾਲ ਆ ਰਹੇ ਕਿ ਐਤਕੀ ਜੀ ਝੋਨੇ ਦੀ ਲਵਾਈ ਦੀ ਕਿੰਨੀ ਤਰੀਕ ਹੈ ਜਾਂ ਲਾਈਟ ਦੀ ਕਿੰਨੀ ਤਰੀਕ ਹੈ, ਜਦੋਂ ਲਾਈਟ ਜਿਹੜੀ ਹੈਗੀ ਪੂਰੀ ਆਉਣੀ ਸ਼ੁਰੂ ਹੋ ਜੂਗੀ ਝੋਨੇ ਦੀ ਲਵਾਈ ਵਾਸਤੇ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਕਿਸਾਨ ਵੀਰੋ, ਅਜੇ ਤੱਕ ਜਿਹੜੀ ਤਰੀਕ ਦਾ ਐਲਾਨ, ਜਿਵੇਂ ਪਿਛਲੇ ਸਾਲ ਜ਼ੋਨਾਂ ਦੇ ਵਿੱਚ, ਵੱਖ-ਵੱਖ ਜ਼ੋਨਾਂ ਦੇ ਵਿੱਚ ਪੰਜਾਬ ਨੂੰ ਵੰਡ ਕੇ ਅਤੇ ਲਾਈਟ ਦੀ ਤਰੀਕ ਜਿਹੜੀ ਮਿੱਥੀ ਗਈ ਸੀਗੀ, ਜਿਹਦੇ ਵਿੱਚ ਵੱਖ ਜਿਹੜੇ ਥੋੜ੍ਹੇ ਥੋੜ੍ਹੇ ਜ਼ਿਲ੍ਹੇ ਕਰਕੇ ਚਾਰ ਵਾਰੀਆਂ ਦੇ ਵਿੱਚ ਜਿਹੜੀ ਝੋਨੇ ਦੀ ਲਵਾਈ ਦੀ ਤਰੀਕ ਦੱਸੀ ਗਈ ਸੀ ਅੱਧ ਜੂਨ ਤੋਂ। ਤਾਂ ਝੋਨੇ ਦੀ ਲਵਾਈ ਦੀ ਤਰੀਕ ਜਾਂ ਲਾਈਟ ਨਾਲ ਤੁਹਾਨੂੰ ਬਾਹਲਾ ਇੰਨਾ ਇਸ ਚੀਜ਼ ਵੱਲ ਬਾਹਲੀ ਘਬਰਾਹਟ ਵਾਲੀ ਲੋੜ ਨਹੀਂ ਹੈ, ਕਿਉਂਕਿ ਜਿਹੜੀ ਪਨੀਰੀ ਦੀ ਬਿਜਾਈ ਤੁਸੀਂ ਕਰਨੀ, ਜਿਵੇਂ ਪੱਚੀ ਮਈ ਤੋਂ ਪਨੀਰੀ ਦੀ ਬਿਜਾਈ ਸ਼ੁਰੂ ਹੋਣੀ ਹੈ, ਪੱਚੀ ਮਈ ਤੋਂ ਜਿਹੜੀ ਪੀ ਆਰ ਇੱਕ ਸੌ ਛੱਬੀ ਵਗੈਰਾ ਉਹ ਤਾਂ ਆਪਾਂ ਵੀਹ ਜੂਨ ਤੱਕ ਬਿਜਾਈ ਕਰ ਸਕਦੇ ਹਾਂ। ਜੇ ਤੁਸੀਂ ਜਿਹੜੀਆਂ ਪੀ ਆਰ ਕਿਸਮਾਂ ਜਿਵੇਂ ਇੱਕੀ ਹੈ, ਬਾਈ ਹੈ, ਇੱਕ ਸੌ ਅਠਾਈ, ਇੱਕ ਸੌ ਉਨੱਤੀ ਹੈ, ਇੱਕ ਸੌ ਇਕੱਤੀ ਹੈ, ਇੱਕ ਸੌ ਚੌਦਾਂ ਹੈ, ਇੱਕ ਸੌ ਤੇਰ੍ਹਾਂ, ਇਹ ਆਪਾਂ ਵੀਹ ਤੋਂ ਵੀਹ ਆਪਣੀ ਬਾਈ ਪੱਚੀ ਮਈ ਨੂੰ ਜਾ ਕੇ ਪਨੀਰੀ ਜੇ ਬੀਜਾਂਗੇ ਤਾਂ ਮਹੀਨੇ ਨੂੰ ਤਿਆਰ ਹੋਣੀ ਆਪਣੀ ਜਿਹੜੀ ਹੈਗੀ ਆ ਬਾਈ ਪੱਚੀ ਜੂਨ ਤਾਈਂ ਤਿਆਰ ਹੋਣੀ ਆ। ਉਦੋਂ ਤੱਕ ਜਿਹੜੀ ਤਰੀਕ ਹੈ ਜਾਂ ਲਾਈਟ ਆ, ਉਹ ਲਵਾਈ ਦਾ ਸਮਾਂ ਉਹ ਵਿੱਚ ਆ ਜਾਣਾ ਤੁਹਾਡਾ। ਚਾਹੇ ਤੁਸੀਂ ਪਨੀਰੀ ਬਿਨਾਂ ਤਰੀਕ ਹਜੇ ਐਲਾਨ ਨਹੀਂ ਹੋਇਆ ਤਾਂ ਭਾਵੇਂ ਤੁਸੀਂ ਪਨੀਰੀ ਬੀਜੋ, ਪੱਚੀ ਮਈ ਨੂੰ ਤੁਸੀਂ ਪਨੀਰੀਆਂ ਬੀਜ ਲਓ, ਤੁਹਾਡਾ ਉਦੋਂ ਤੱਕ ਜਿਹੜੀ ਹੈਗੀ ਹੈ ਲਾਈਟ ਆਈ ਜਾਣੀ। ਕਿ ਆਪਾਂ ਜਿਹੜਾ ਮੇਨ ਖਿਆਲ ਇਹ ਰੱਖਣਾ ਨਾ ਕਿ ਆਪਾਂ ਬਹੁਤੀ ਜਿਹੜੀ ਉੱਚ ਤਾਪਮਾਨ ਦੇ ਵਿੱਚ ਆਪਣਾ ਝੋਨਾ ਪੱਕੇ ਨਾ, ਘੱਟ ਸਮੇਂ ਵਾਲੀ ਕਿਸਮ ਮਈ 'ਚ ਨਾ ਬੀਜੋ। ਪੀ ਆਰ ਜਿਹੜੀਆਂ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਉਹ ਪੱਚੀ ਮਈ ਤੋਂ ਬੀਜ ਲਓ, ਪੱਚੀ ਮਈ, ਸਤਾਈ ਮਈ, ਅਠਾਈ ਮਈ, ਤੀਹ ਮਈ। ਉਹ ਵੀ ਜਿਹੜੇ ਜਿਵੇਂ ਆਲੂਆਂ ਦੀ ਕਾਸ਼ਤ ਕਰਨ ਵਾਲੇ ਕਿਸਾਨ ਵੀਰ ਆ, ਉਹ ਵੀ ਜਿਵੇਂ ਪੀ ਆਰ ਇੱਕ ਸੌ ਇਕੱਤੀ ਬਾਰੇ ਪੁੱਛਦੇ ਸੀ, ਉਹ ਵੀ ਤੁਸੀਂ ਪੱਚੀ ਮਈ ਨੂੰ, ਸਤਾਈ ਮਈ ਨੂੰ ਪਨੀਰੀ ਬੀਜ ਲਓ ਨਾ, ਤਾਂ ਤੁਹਾਡਾ ਸਮੇਂ ਸਿਰ ਖੇਤ ਜਿਹੜਾ ਹੈਗਾ ਵਿਹਲਾ ਹੋ ਜਾਊਗਾ, ਅਕਤੂਬਰ 'ਚ ਤੁਹਾਡੇ ਆਲੂ ਲੱਗ ਜਾਣਗੇ। ਅਤੇ ਐਵੇਂ ਹੀ ਜਿਹੜੀ ਸਬਜ਼ੀ ਦੀ ਕਾਸ਼ਤ ਵਾਲੇ ਕੋਈ ਕਿਸਾਨ ਵੀਰ ਹੈਗੇ ਆ। ਅਤੇ ਜਿਹੜੇ ਕਣਕ ਜਿਨ੍ਹਾਂ ਨੇ ਬਿਜਾਈ ਕਰਨੀ, ਉਹ ਤੁਸੀਂ ਪੰਜ ਸੱਤ ਦਿਨ ਇੱਦੋਂ ਵੀ ਲੇਟ ਕਰ ਸਕਦੇ ਆ। ਦਰਮਿਆਨੇ ਸਮੇਂ ਵਾਲੀ ਕਿਸਮਾਂ ਦੀ ਪਨੀਰੀ ਦੀ ਬਿਜਾਈ ਜਿਹੜੀ ਛੱਬੀ ਆ ਜਾਂ ਬਾਸਮਤੀ ਹੈ, ਅਠਾਰਾਂ ਸੰਤਾਲੀ ਹੈ, ਸੋਲਾਂ ਬਾਨਵੇਂ ਆ, ਪੰਦਰਾਂ ਸੌ ਨੌ ਆ, ਉਹ ਤੁਸੀਂ ਜਾ ਕੇ ਪੰਦਰਾਂ ਜੂਨ ਤੋਂ ਬਾਅਦ ਪਨੀਰੀ ਬੀਜਣੀ ਆ। ਜਿਹੜੀ ਗਿਆਰਾਂ ਇੱਕੀ ਆ ਜਾਂ ਅਠਾਰਾਂ ਪਚਾਸੀ ਜਾਂ ਸਤਾਰਾਂ ਅਠਾਰਾਂ, ਇਹ ਕਿਸਮਾਂ ਨੇ, ਇਹ ਤੁਸੀਂ ਦਸ ਪੰਦਰਾਂ ਜੂਨ ਦੇ ਨੇੜੇ ਤੇੜੇ ਬੀਜ ਲੈਣੀਆਂ ਨੇ। ਪੰਜ ਜੂਨ ਤੋਂ, ਦਸ ਜੂਨ ਤੋਂ, ਪੰਦਰਾਂ ਜੂਨ ਤੋਂ ਇਹਦੀ ਬਿਜਾਈ ਕਰ ਸਕਦੇ। ਇਹ ਫਿਰ ਤੁਹਾਡੀਆਂ ਜਾ ਕੇ ਦਸ ਜੁਲਾਈ, ਪੰਦਰਾਂ ਜੁਲਾਈ ਨੂੰ ਟਰਾਂਸਪਲਾਂਟ ਹੋ ਜਾਣਗੀਆਂ। ਸੋ ਇਹਦੇ ਵੱਲ ਜਿਵੇਂ ਜਦੋਂ ਹੀ ਕੋਈ ਤਰੀਕ ਦਾ ਐਲਾਨ ਹੋਊਗਾ, ਜਦੋਂ ਕੋਈ ਨੋਟੀਫਿਕੇਸ਼ਨ ਹੋਈ, ਮੈਂ ਨਾਲ ਦੀ ਨਾਲ ਤੁਹਾਡੇ ਨਾਲ ਅਪਡੇਟ ਜਿਹੜੀ ਸਾਂਝੀ ਕਰ ਦੇਣੀ ਆ। ਫਿਲਹਾਲ ਪਿਛਲੇ ਵਾਲੀ ਤਰੀਕ ਲੈ ਕੇ ਚੱਲੋ ਅਤੇ ਆਪਦੀਆਂ ਪਨੀਰੀਆਂ ਦੀ ਬਿਜਾਈ ਦਾ ਬਹੁਤੀ ਕਾਹਲ ਨਹੀਂ ਕਰਨੀ ਹੈਗੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।